ਸਰ, ਮੇਰਾ ਨਾਮ ਭੂਸ਼ਣ ਕੁਮਾਰ ਹੈ, ਸਨ ਆਫ ਸ਼੍ਰੀ ਸਰਦਾਰੀ ਲਾਲ, ਭੱਦਰਕਾਲੀ ਦਾ ਰਹਿਣ ਵਾਲਾ ਸਰ ਮੈਂ।
ਜੀ, ਕੀ ਗੱਲ ਕੀ ਹੋਈ ਸੀ ਜਿਹੜਾ ਝਗੜਾ ਹੋਇਆ ਸੀ?
ਸਰ, ਇਹ ਗੱਲ ਝਗੜਾ ਹੋਇਆ ਸਰ, ਮੈਂ ਆਪਣੇ ਛੁੱਟੀ ਆ ਰੱਖਿਆ ਸੀ ਸਰ, ਆਪਣੇ ਬੱਚਿਆਂ ਦੇ ਪਰਿਵਾਰ ਨਾਲ ਸਮਾਂ ਬਿਤਾਉਣ ਵਾਸਤੇ ਸਰ, ਜਿਹਦੇ ਰਿਗਾਰਡਿੰਗ ਕੀ ਇੱਕ ਸਰ ਮੇਰੇ ਘਰਦਿਆਂ ਨੂੰ ਤੰਗ ਪਰੇਸ਼ਾਨ ਕਰਨ ਸੰਬੰਧੀ ਦਰਖਾਸਤ ਦੇ ਰੱਖੀ ਸੀ ਮੈਂ ACP Vijay Kumar ਸਾਹਿਬ ਨੂੰ ਸਰ। ਤੇ ਸਰ, ਉਹਨਾਂ ਨੇ ਪੁਲਿਸ ਪਾਰਟੀ ਭੇਜੀ ਸੀ ਕਿ ਮੌਕੇ ਦੇ ਉੱਤੇ ਜਿਹੜੀ ਇਨਕਰੋਚਮੈਂਟ ਇਹਦੇ ਵੱਲੋਂ ਕੀਤੀ ਗਈ ਹੈ ਮੁਜਰਮ ਵੱਲੋਂ, ASI Javinder Singh ਤੇ ਬਲਜਿੰਦਰ ਸਿੰਘ ਵੱਲੋਂ, ਉਹਨੂੰ ਚੁੱਕਣ ਵਾਸਤੇ ਸਰ ਪੁਲਿਸ ਪਾਰਟੀ ਆਈ ਸੀ। ਸਰ, ਇਹ ਪੁਲਿਸ ਪਾਰਟੀ ਦੇ ਨਾਲ ਪਹਿਲੇ ਤਾਂ ਬਹਿਸਿਆ ਕਿ ਮੈਂ ਇਨਕਰੋਚਮੈਂਟ ਖਤਮ ਨਹੀਂ ਕਰਨ ਦੇਣੀ। ਤੇ ਸਰ, ਦੂਸਰੀ ਗੱਲ ਇਹ ਹੈ ਕਿ ਜਦੋਂ ਪੁਲਿਸ ਪਾਰਟੀ ਜਾ ਰਹੀ ਸੀ ਸਰ, ਮੈਂ ਉਸ ਟਾਈਮ ਦੇ ਉੱਤੇ ਆਪਣੇ ਘਰ ਦੇ ਬਾਹਰ ਖੜਾ ਹੋ ਕੇ ਵੀਡੀਓ ਬਣਾ ਰਿਹਾ ਸੀ ਕਿ ਵੇਖੋ, ਵੱਡੇ ਅਫਸਰਾਂ ਦਾ ਜਿਹੜਾ ਹੁਕਮ ਆ, ਉਹ ਵੀ ਜਿਹੜੇ ਥੱਲੇ ਵਾਲੇ ਅਫਸਰ ਆ, ਇਹ ਮੰਨ ਨਹੀਂ ਰਿਹਾ ਕਿ ਇੱਕ ਆਪਣੇ ਮਹਿਕਮੇ ਦੇ ਉੱਚ ਅਧਿਕਾਰੀਆਂ ਦਾ ਹੁਕਮ ਨਹੀਂ ਮੰਨਦਾ ਪਿਆ। ਸਰ, ਬਸ ਮੈਂ ਉਹ ਵੀਡੀਓ ਬਣਾ ਰਿਹਾ ਸੀ, ਉਹ ਥਾਣੇ ਦੇ ਜਿਹੜੇ ਗੱਡੀ ਜਾ ਰਹੀ ਸੀ ਸਰ, ਇੰਨੇ 'ਚ ਇਹ ਸਰ ਤੈਸ਼ ਵਿੱਚ ਆ ਗਿਆ ਸਰ। ਪਤਾ ਨਹੀਂ ਇਹਨੇ ਕੋਈ ਨਸ਼ਾ ਵਗੈਰਾ ਕੀਤਾ ਸੀ ਜਾਂ ਕੀ ਸੀ ਕਿ ਸਰ ਇਹਨਾਂ ਦਾ ਪ੍ਰੀ ਪਲਾਨਡ ਪਹਿਲੋਂ ਤੋਂ ਸੀ। ਸਰ, ਇਹ ਸਿੱਧਾ ਹੀ ਸਰ ਮੇਰੇ ਆ ਕੇ ਸਰ ਜਾਨੋਂ ਮਾਰਨ ਦੀ ਧਮਕੀਆਂ ਦਿੰਦਾ ਹੋਇਆ, ਮੈਨੂੰ ਜਾਤੀ ਸੂਚਕ ਸ਼ਬਦ ਬੋਲਦਾ ਹੋਇਆ ਸਰ ਮੇਰੇ ਗਲ ਪੈ ਗਿਆ ਆ ਕੇ। ਸਰ, ਨਾਲ ਹੀ ਜਿਹੜਾ ਦੂਸਰਾ ਆਰੋਪੀ ਬਲਜਿੰਦਰ ਸਿੰਘ ਹੌਲਦਾਰ ਤੇ ਸਰ ਜਿਹੜਾ ਇੱਕ ਇਹਨਾਂ ਦਾ ਬੇਟਾ ਰਣਜੀਤ ਸਿੰਘ, ਜਿਹਨੇ ਸਰ ਹੱਥ ਵਿੱਚ ਪਤਾ ਨਹੀਂ ਕਿਹੜੀ ਕੋਈ ਤਿੱਖੀ ਚੀਜ਼ ਪਾਈ ਹੋਈ ਸੀ, ਜਿਹੜਾ ਤੁਸੀਂ ਵੀਡੀਓ ਵਿੱਚ ਵੇਖ ਹੀ ਰਹੇ ਹੋ ਸਰ, ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ ਸਰ, ਜਿਸੇ ਕਰਕੇ ਕਿ ਮੇਰੇ ਇੱਧਰ ਵਾਲੀ ਸਾਈਡ ਦੇ ਉੱਤੇ ਸਰ ਕਾਫੀ ਗੰਭੀਰ ਚੋਟਾਂ ਆਈਆਂ, ਜਿਹਦੀਆਂ ਰਿਪੋਰਟਾਂ ਹਜੇ ਸਰ MLR ਦੀਆਂ ਆਉਣੀਆਂ ਬਾਕੀ ਨੇ, ਜਿਹੜੀਆਂ ਪੂਰੀਆਂ ਰਿਪੋਰਟਾਂ ਹਜੇ ਮੈਡੀਕਲ ਰਿਪੋਰਟ ਬਣਨੀ ਬਾਕੀ ਹੈ।
ਫਿਰ ਪਰ ਪੁਲਿਸ ਜਿਹੜਾ ਮੁਲਾਜ਼ਮ ਸੀ, ਉਹਦੇ ਪਰਿਵਾਰ ਦਾ ਕਹਿਣਾ ਹੈ ਕਿ ਤੁਹਾਡੇ ਵੱਲੋਂ ਹਮਲਾ ਕੀਤਾ ਗਿਆ। ਕੀ ਕਹਿਣਾ ਚਾਹੋਗੇ?
ਸਰ, ਉਹਦੇ ਰਿਗਾਰਡਿੰਗ ਮੈਂ ਤੁਹਾਨੂੰ ਇਹ ਸਾਰੀ CCTV footage ਦੇ ਰਿਹਾ ਵਾਂ, ਤੁਸੀਂ ਉਸ ਵਿੱਚ ਵੇਖੋ ਕਿ ਸਰ ਉਹਦੇ ਵਿੱਚ ਹਮਲਾ ਕਰਨ ਦਾ ਮੈਂ ਤਾਂ ਸਰ ਸੈਲਫ ਡਿਫੈਂਸ ਦੇ ਵਿੱਚ ਵੀ ਹੱਥ ਨਹੀਂ ਚੁੱਕਿਆ, ਕਿਉਂਕਿ ਮੈਨੂੰ ਪਤਾ ਸੀ ਸਰ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਸਰ, ਇਹ ਕਿਤੇ ਨਾ ਕਿਤੇ ਮੈਨੂੰ ਵੀ ਕਿਸੇ ਝੂਠੇ ਕੇਸ ਵਿੱਚ ਫਸਾ ਕੇ ਮੇਰੇ ਉੱਤੇ ਵੀ ਕੋਈ ਮੁਕੱਦਮਾ ਦਰਜ ਕਰ ਸਕਦਾ ਹੈ।
ਕੀ ਲੱਗਦਾ ਨਹੀਂ ਕਿ ਮਾਮਲਾ ਜ਼ਮੀਨ ਦਾ ਸੀ, ਛੋਟੀ ਜਿਹੀ ਦਾ, ਇਹਨੂੰ ਪੁਲਿਸ ਤੇ ਫੌਜ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ ਹੈ?
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਰ। ਉਸ ਟਾਈਮ ਮੈਂ ਤਾਂ ਸਿਵਲ ਡਰੈਸ ਦੇ ਵਿੱਚ ਸੀ, ਬਟ ਸਰ ਇਹ ਵਰਦੀ ਦੇ ਵਿੱਚ ਸੀ। ਸਰ, ਜਦੋਂ ਅਸੀਂ ਵਰਦੀ ਪਾ ਲੈਂਦੇ ਆ, ਸਾਨੂੰ ਇੱਕ ਸਰਕਾਰ ਵੱਲੋਂ ਵੈਪਨ ਦਿੱਤਾ ਜਾਂਦਾ ਹੈ ਕਿ ਦੇਸ਼ ਦੀ ਸੁਰੱਖਿਆ ਵਾਸਤੇ। ਤੇ ਸਰ ਐਸੇ ਤਰ੍ਹਾਂ ਹੀ ਜਿਹੜੀ ਸਿਵਲ ਪੁਲਿਸ ਹੁੰਦੀ ਸਰ, ਉਹਨਾਂ ਨੂੰ ਇੱਕ ਡੰਡਾ ਦਿੱਤਾ ਜਾਂਦਾ ਕਿ ਜਿਹੜਾ ਤੁਸੀਂ ਮਾੜੇ ਅਨਸਰਾਂ ਤੇ ਜਾਂ ਮੁਜਰਮਾਂ ਦੇ ਉੱਤੇ ਵਰਤਣਾ। ਸਰ, ਉਹ ਇੱਕ ਕੋਈ ਆਮ ਡੰਡਾ ਨਹੀਂ ਹੁੰਦਾ ਸਰ, ਉਹ ਇੱਕ ਸਰਕਾਰੀ ਵੈਪਨ ਦੇ ਤੌਰ ਤੇ ਉਹ ਇੱਕ ਸਰਕਾਰੀ ਡੰਡਾ ਹੁੰਦਾ ਸਰ, ਜਿਹਨੇ ਦਾ ਇਹਦੇ ਤੇ ਮੇਰੇ ਤੇ ਹਮਲਾ ਕੀਤਾ। ਸਰ, ਇਹ ਸਰਕਾਰੀ ਵੈਪਨ ਇਹਨੂੰ ਮਤਲਬ ਕਿ ਕਿਸੇ ਬੰਦੇ ਤੇ ਹਮਲਾ ਕਰਨ ਵਾਸਤੇ ਮਿਲਿਆ ਵਾ ਕਿ ਜਾਂ ਸਰ ਇਹਨਾਂ ਨੂੰ ਇਹ ਚੀਜ਼ ਜਿਹੜੀ ਹੈ ਕਿ ਪ੍ਰੋਟੈਕਟ ਕਰਨ ਵਾਸਤੇ ਮਿਲੀ ਆ? ਸਰ, ਇੱਕ ਸਰਕਾਰੀ ਵੈਪਨ ਦਾ ਵੀ ਦੁਰਉਪਯੋਗ ਹੋਇਆ ਆ ਇੱਥੇ।
ਹੁਣ ਕਿਸ ਤਰੀਕੇ ਦਾ ਇਨਸਾਫ ਮੰਗਦੇ ਜੀ?
ਸਰ, ਮੈਂ ਇਨਸਾਫ ਸਿਰਫ ਇਹੀ ਮੰਗਦਾ ਵਾਂ ਕਿ ਜਿਹੜੇ ਅੰਮ੍ਰਿਤਸਰ ਦੇ ਵੱਡੇ ਪੁਲਿਸ ਅਧਿਕਾਰੀ ਨੇ, ਮੈਨੂੰ ਉਹਨਾਂ ਤੇ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ, ਤੇ ਸਰ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਪੂਰਾ ਵਿਸ਼ਵਾਸ ਆ ਕਿ ਇੱਕ ਜਵਾਨ ਨੂੰ ਉਹਦਾ ਬਣਦਾ ਇਨਸਾਫ ਦਿਵਾਇਆ ਜਾਏਗਾ। ਤੇ ਸਰ, ਜੋ ਵੀ ਮੇਰੇ ਨਾਲ ਇਹ ਵਾਕਿਆ ਹੋਇਆ ਵਾ, ਤੇ ਸਰ, ਜਿਹੜੇ ਇਹ ਦੋਸ਼ੀ ਹੈਗੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜਾ ਪੁਲਿਸ ਪ੍ਰਸ਼ਾਸਨ ਇੱਕ ਛੋਟੀ ਜਿਹੀ ਧਾਰਾ ਲਾ ਕੇ ਜਿਹੜਾ ਇਹਨਾਂ ਨੇ ਆਪਣੇ ਪੁਲਿਸ ਅਫਸਰ ਨੂੰ ਬਚਾਇਆ ਏ, ਮੈਂ ਸਰ ਵੱਡੇ ਅਫਸਰਾਂ ਦੀ ਗੱਲ ਨਹੀਂ ਕਰਦਾ ਪਿਆ ਸਰ, ਮੈਂ ਛੋਟੇ ਅਫਸਰਾਂ ਦੀ ਗੱਲ ਕਰਦਾ, ਜਿਹੜੇ ਇਹਦੇ ਡੈਜ਼ਿਗਨੇਸ਼ਨ ਬਰਾਬਰ ਦੇ ਅਫਸਰ ਨੇ, ਜਿਹੜੇ ਸਰ ਇਨਕੁਆਰੀ ਅਫਸਰ ਦੇ ਬਰਾਬਰ ਦੇ ਇਹਨਾਂ ਦੇ ਰੈਂਕ ਦੇ ਅਫਸਰ ਨੇ ਸਰ, ਉਹ ਇਹਨਾਂ ਨੂੰ ਹਲਕੀਆਂ ਧਾਰਾ ਲਾ ਕੇ ਬਚਾਉਣਾ ਚਾਹੁੰਦੇ ਨੇ। ਤੇ ਸਰ, ਮੈਂ ਇਸੇ ਕਰਕੇ ਸੀਪੀ ਸਾਹਿਬ ਨੂੰ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਰਿਕੁਐਸਟ ਕਰਦਾ ਵਾਂ ਕਿ ਸਰ, ਜਿਹੜੀ ਇਹ ਇਨਕੁਆਰੀ ਹੈ ਸਰ, ਕਿਸੇ ਆਈਪੀਐਸ ਅਫਸਰ ਕੋਲੋਂ ਕਰਵਾਈ ਜਾਵੇ ਸਰ, ਜਿਹਦੇ ਨਾਲ ਇੱਕ ਮੈਨੂੰ ਇਨਸਾਫ ਮਿਲ ਸਕੇ ਤੇ ਸਰ, ਮੈਂ ਆਪਣੇ ਦੇਸ਼ ਦੀ ਸੁਰੱਖਿਆ ਵਿੱਚ ਨਿਸ਼ਚਿੰਤ ਹੋ ਕੇ ਆਪਣੇ ਪਰਿਵਾਰ ਦੀ ਪਿੱਛੋਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਨਿਸ਼ਚਿੰਤ ਹੋ ਕੇ ਆਪਣੇ ਦੇਸ਼ ਦੀ ਸੁਰੱਖਿਆ ਕਰ ਸਕਾਂ ਤੇ ਦੇਸ਼ ਦੇ ਦੁਸ਼ਮਣਾਂ ਨੂੰ ਇੱਥੋਂ ਭਜਾ ਸਕਾਂ।
ਠੀਕ ਹੈ ਜੀ। ਮਨੀ ਜੀ, ਜੋ ਖਜ਼ਾਨਾ ਗੇਟ ਨਜ਼ਦੀਕ ਝਗੜੇ ਦਾ ਮਾਮਲਾ ਸੀ, ਅੱਜ ਤੁਸੀਂ CRPF ਜਵਾਨ ਦੇ ਨਾਲ ਖੜੇ ਜੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਰ ਵਾਰੀ ਆਪਾਂ ਸੱਚ ਦੀ ਆਵਾਜ਼ ਨਾਲ ਖਲੋਤੇ ਹਾਂ, ਜਿੱਥੇ ਵੀ ਸਾਨੂੰ ਸੱਚਾਈ ਦਿਖੇ, ਚਾਹੇ ਉੱਤੋਂ ਸੱਚਾਈ ਦੇ ਨਾਲ ਨਾਲ ਸਾਡਾ ਭਾਈਚਾਰਾ ਵੀ ਹੈਗਾ, ਰਵਿਦਾਸ ਭਾਈਚਾਰੇ ਦਾ ਸਾਡਾ ਭਰਾ ਆ, ਐਸਸੀ ਭਾਈਚਾਰੇ ਦਾ ਭਰਾ ਆ। ਜੇ ਇਹਨਾਂ ਨਾਲ ਅਟਰੋਸਿਟੀ ਇੱਦਾਂ ਹੋਣੀ ਆ ਕਿ ਕਿਉਂਕਿ ਇਹ ਜਿਹੜਾ ਕਿ ਬਾਬਾ ਸਾਹਿਬ ਨੇ ਲਿਖਿਆ ਸੀ ਕਿ ਜਿਹੜੇ ਲੋਕ ਫਾਇਦਾ, ਮਤਲਬ ਕਿ ਪੜ੍ਹ ਲਿਖ ਕੇ ਅੱਗੇ ਵਧ ਗਏ ਤੇ ਉਹਨਾਂ ਪਰਿਵਾਰ ਦੇ ਨਾਲ ਕਿਤੇ ਵੀ ਅਟਰੋਸਿਟੀ ਨਹੀਂ ਹੋਣੀ ਚਾਹੀਦੀ, ਲੇਕਿਨ ਜਿਹੜੇ ਮਾਨਸਿਕ ਗੁਲਾਮ ਲੋਕ ਹੈਗੇ ਆ, ਉਹਨਾਂ ਨੇ ਐਸਸੀ ਜਾਤ ਦੀਆਂ ਅਟਰੋਸਿਟੀਆਂ ਕਰਦੇ ਆ। ਮੇਰੀ ਬੇਨਤੀ ਆ ਸੀਪੀ ਸਾਹਿਬ ਨੂੰ, ਸ਼ਹਿਰ ਦੇ ਨੂੰ, ਕਿ ਭਾਈ ਸਾਹਿਬ, ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਸਾਰੇ ਭਾਈਚਾਰੇ ਇਕਜੁੱਟ ਹੋ ਕੇ ਸਾਰੇ ਸੜਕਾਂ ਤੇ ਆਣਗੇ, ਜੇ ਇਸ ਪਰਿਵਾਰ ਨੂੰ ਪਿਆਰ ਨਾ ਮਿਲਿਆ।
ਮਨੀ ਜੀ, ਕੀ ਲੱਗਦਾ ਕਿ ਝਗੜਾ ਜ਼ਮੀਨ ਦਾ ਸੀ ਤਾਂ ਉਹ ਵਰਦੀ 'ਚ ਕਨਵਰਟ ਹੋ ਰਿਹਾ, ਇੱਕ ਪਾਸੇ ਪੁਲਿਸ ਮੁਲਾਜ਼ਮ, ਇੱਕ ਪਾਸੇ CRPF ਜਵਾਨ?
ਇਨਸਾਫ ਨਾ ਮਿਲਿਆ। ਦੇਖੋ ਜੀ, ਵਰਦੀ 'ਚ ਕੋਈ ਕਨਵਰਟ ਨਹੀਂ ਹੋ ਰਿਹਾ। ਪਹਿਲੀ ਤੁਹਾਡੀ ਗੱਲ ਦੱਸ ਦਈਏ, ਵਰਦੀ ਦੀ ਦੁਰਵਰਤੋਂ ਉਸਨੇ ਕੀਤੀ ਹੈ। ਇਸ ਨੇ ਤੇ ਦੱਸਿਆ ਕਿ ਮੈਂ ਸਰਹੱਦ ਦਾ ਜਵਾਨ ਹੈਗਾ, ਮੇਰੇ ਕੋਲ ਅੰਤਰਰਾਸ਼ਟਰੀ ਮੈਡਲ ਹੈਗਾ, ਜਿਹੜਾ ਵੀ ਮੈਨੂੰ ਮੈਡਲ ਜਿਹੜਾ ਰਾਸ਼ਟਰਪਤੀ ਵੱਲੋਂ ਦਿੱਤਾ ਗਿਆ। ਉੱਤੋਂ ਜਿਹੜੀਆਂ ਸਰਕਾਰਾਂ ਆ, ਸਾਨੂੰ ਟੈਕਸ ਫ੍ਰੀ ਚੀਜ਼ਾਂ ਦਿੰਦੀਆਂ, ਲੇਕਿਨ ਸਾਡੀ ਪ੍ਰੋਟੈਕਸ਼ਨ ਲਈ ਸਰਕਾਰਾਂ ਨੇ ਕੋਈ ਵੀ, ਜਿਹੜਾ ਪੰਜਾਬ ਸਰਕਾਰ ਆ, ਕੋਈ ਵੀ ਜਿਹੜੀ ਆ ਉਹ ਐਸਾ ਐਕਸ਼ਨ ਨਹੀਂ ਚੁੱਕ ਰਹੀ, ਐਸੇ ਕਾਨੂੰਨ ਨਹੀਂ ਬਣਾ ਰਹੀ ਕਿ ਜਿਹੜੀ ਫੌਜੀਆਂ ਦੀ ਪ੍ਰੋਟੈਕਸ਼ਨ। ਤੁਸੀਂ ਵੀ ਦੇਖਿਆ ਵੀਡੀਓ ਦੇ ਵਿੱਚ ਫੌਜੀ ਸਾਹਿਬ ਰੋ ਵੀ ਪਏ ਆ ਕਿ ਇੰਨੇ ਕੁ ਟੌਰਚਰ ਹੋ ਗਏ ਆ ਕਿ ਉਹ ਰੋ ਵੀ ਪਏ ਆ। ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ, ਬੇਨਤੀ ਆ ਕਿ ਇਹਨਾਂ ਫੌਜੀਆਂ ਪਰਿਵਾਰਾਂ ਨੂੰ ਮਰਨ ਤੋਂ ਬਾਅਦ ਨਾ ਕਰੋੜ ਕਰੋੜ ਰੁਪਇਆ ਦਿਆ ਕਰੋ, ਉਸ ਤੋਂ ਪਹਿਲੋਂ ਵੀ ਇਹਨਾਂ ਦੀ ਪ੍ਰੋਟੈਕਸ਼ਨ ਲਈ ਕੋਈ ਨਾ ਕੋਈ ਪੰਜਾਬ ਸਰਕਾਰ ਨੂੰ ਟੀਚੇ ਮਿੱਥਣੇ ਚਾਹੀਦੇ ਆ। ਮੁੱਖ ਮੰਤਰੀ ਮਾਨ ਸਾਹਿਬ ਨੂੰ ਇੱਕ ਵੱਡਾ ਬੈਂਚਮਾਰਕ ਕ੍ਰੀਏਟ ਕਰਨਾ ਚਾਹੀਦਾ ਕਿ ਜਿਹੜਾ ਫੌਜੀ ਪਰਿਵਾਰ ਨਾਲ ਲੜੇਗਾ ਜਾਂ ਕਿਸੇ ਫੌਜੀ ਨਾਲ ਨਜਾਇਜ਼ ਕਰੇਗਾ ਤੇ ਉਹਦੇ ਤੇ ਬਣਦੀ ਧਾਰਾ ਜਿਹੜੀ ਆ, ਨਵੀਂ ਇੱਕ ਧਾਰਾ ਡਿਫਾਈਨਡ ਹੋਣੀ ਚਾਹੀਦੀ ਹੈ। ਉਸ ਧਾਰਾ ਦੇ ਤਹਿਤ ਇਹਨਾਂ ਤੇ ਪਰਚਾ ਦਰਜ ਹੋਵੇ ਤੇ ਪਰਚਾ ਦਰਜ ਹੋਣ ਤੋਂ ਬਾਅਦ ਜੇਲ੍ਹ ਦੀ ਸਲਾਖਾਂ ਤੇ ਜਾਣ, ਚਾਹੇ ਉਹ ਪੁਲਿਸ ਮੁਲਾਜ਼ਮ ਕਿਉਂ ਨਾ ਹੋਵੇ, ਕੋਈ ਆਈਏਐਸ ਅਫਸਰ ਕਿਉਂ ਨਾ ਹੋਵੇ।
ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਹੀ ਕਈ ਜਵਾਨ ਫੌਜੀਆਂ ਦੀ ਸ਼ਹਾਦਤ ਹੋ ਰਹੀ, ਪੰਜਾਬ ਸਰਕਾਰ ਉਹਨਾਂ ਨੂੰ ਮੁਆਵਜ਼ੇ ਦੇ ਰਹੀ। ਕੀ ਲੱਗਦਾ ਕਿ ਇਸ ਮਾਮਲੇ 'ਚ ਪੰਜਾਬ ਸਰਕਾਰ ਨੂੰ ਜਾਂ ਡੀਜੀਪੀ ਪੰਜਾਬ ਨੂੰ ਲਿਖਣ ਦੀ ਲੋੜ ਹੈਗੀ ਆ ਤੁਹਾਡੇ ਵੱਲੋਂ?
ਦੇਖੋ ਜੀ, ਮੈਂ ਪੰਜਾਬ ਸਰਕਾਰ ਨੂੰ ਆਪਣੇ ਡੀਸੀ ਦੇ ਰਾਹੀਂ ਇੱਕ ਮੰਗ ਪੱਤਰ ਦਊਂਗਾ ਕਿ ਜਿਨ੍ਹਾਂ ਸ਼ਹਾਦਤਾਂ ਨੂੰ ਉਹਨਾਂ ਨੂੰ ਪੈਸੇ ਦੇ ਰਹੇ ਆ, ਉਹ ਤਾਂ ਠੀਕ ਆ, ਬਹੁਤ ਵਧੀਆ ਸ਼ਲਾਘਾਯੋਗ ਸਰਕਾਰ ਦਾ ਕਦਮ ਹੈਗਾ, ਜਿੰਨਾ ਯੂਥ ਵੀ ਅਮਾਉਂਟ ਹੋ ਕੇ ਜਾਏਗਾ ਕਿ ਮੈਂ ਦੇਸ਼ ਲਈ ਰੱਖਿਆ ਕਰਾਂਗਾ ਤੇ ਸ਼ਾਇਦ ਸਰਕਾਰ ਵੀ ਸਾਡਾ ਕਿਤੇ ਨਾ ਕਿਤੇ ਸੋਚੇਗੀ। ਲੇਕਿਨ ਜਿਸ ਇਸ ਪਰਿਵਾਰ ਦੀ ਗੱਲ ਕਰਾਂਗਾ ਤੇ ਇਸ ਪਰਿਵਾਰ ਵਾਰੀ ਸਰਕਾਰ ਗੁੰਮ ਕਿਉਂ ਹੈਗੀ ਹੈ? ਸਰਕਾਰ ਦੇ ਐਮਐਲਏ ਕਿਉਂ ਨਹੀਂ ਬੋਲ ਰਹੇ? ਮੰਤਰੀ ਸੰਤਰੀ ਕਿਉਂ ਨਹੀਂ ਬੋਲ ਰਹੇ? ਇਹ ਫੌਜੀ ਪਰਿਵਾਰ ਨੇ ਕੋਈ ਗੁਨਾਹ ਨਹੀਂ ਕੀਤਾ ਗੁਰੂ ਨਗਰੀ ਦੇ ਵਿੱਚ ਰਹਿ ਕੇ। ਜੇ ਗੁਰੂ ਨਗਰੀ ਦੇ ਫੌਜੀ ਸੁਰੱਖਿਅਤ ਨਹੀਂ ਹੈਗੇ, ਜਿੱਥੇ ਕਿ ਸਭਨਾਂ ਵੱਡਾ ਪਾਵਨ ਜਿਹੜਾ ਸਿਟੀ ਹੈਗੀ, ਅੰਮ੍ਰਿਤਸਰ ਹੈਗੀ, ਗੁਰੂ ਨਗਰੀ ਹੈਗੀ ਪੰਜਾਬ ਦੀ, ਜਿੱਥੇ ਫੌਜੀ ਨਹੀਂ ਸੁਰੱਖਿਅਤ ਹੈਗੇ, ਤੇ ਭਾਈ ਸਾਹਿਬ ਫਿਰ ਪੰਜਾਬ ਤੇ ਸਰਕਾਰ ਦੇ ਉੱਤੇ ਕਿਤੇ ਨਾ ਕਿਤੇ ਇੱਕ ਸਵਾਲ ਉੱਠੇ ਜਾਂਦੇ ਆ, ਕੁਐਸਚਨ ਮਾਰਕ ਹੁੰਦਾ ਆ। ਮੇਰੀ ਬੇਨਤੀ ਮੁੱਖ ਮੰਤਰੀ ਮਾਨ ਸਾਹਿਬ ਨੂੰ, ਜਲਦੀ ਇੱਕ ਟਵੀਟ ਕਰਕੇ ਸ਼ਹਿਰ ਦੇ ਸੀਪੀ ਨੂੰ ਆਰਡਰ ਦਿੱਤੇ ਜਾਣ ਕਿ ਐਸਸੀ ਐਕਟ ਦਾ ਪਰਚਾ ਕੱਟ ਕੇ ਤੇ ਵਰਦੀ ਦੀ ਦੁਰਵਰਤੋਂ ਕਰਕੇ ਉਸ ਜਿਹੜਾ ਮੁਲਾਜ਼ਮ ਹੈਗਾ, ਪੁਲਿਸ ਮੁਲਾਜ਼ਮ, ਔਰ ਤੇ ਪਰਚਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਦੱਸਿਆ ਜਾਵੇ ਤੇ ਵਿਦਇਨ 24 ਆਵਰ ਦੇ ਵਿੱਚ ਸਰਕਾਰ ਇਹ ਕੰਮ ਕਰੇ ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਹੋਊਂਗਾ, ਸ਼ਹਿਰ ਦੇ ਸੀਪੀ ਦਾ ਬੜਾ ਧੰਨਵਾਦ।
ਅਗਰ ਨਹੀਂ ਹੁੰਦਾ ਫਿਰ?
ਅਗਰ ਨਹੀਂ ਹੁੰਦਾ ਤੇ ਭਾਈ ਸਾਹਿਬ ਵੱਡੇ ਲੈਵਲ ਦੇ ਉੱਤੇ ਸੜਕਾਂ ਦੇ ਉੱਤੇ ਸੰਘਰਸ਼ ਕੀਤੇ ਜਾਣਗੇ। ਸੀਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠਿਆ ਜਾਏਗਾ ਤੇ ਉਹਨਾਂ ਨੂੰ ਪੁੱਛਿਆ ਜਾਏਗਾ ਕਿ ਇਹ ਫੌਜੀ ਪਰਿਵਾਰ ਕਿਸ ਕਨਸਟੀਟਿਊਸ਼ਨ ਦੇ ਦਾਇਰੇ 'ਚ ਆਉਂਦੇ ਆ, ਕਿਸ ਦੇਸ਼ ਦੇ ਇਹ ਜਿਹੜੇ ਫੌਜੀ ਹੈਗੇ ਆ। ਉਹਨਾਂ ਨੂੰ ਸਵਾਲ ਥੋੜ੍ਹੇ ਬਹੁਤ ਕੀਤੇ ਜਾਣਗੇ, ਪੁੱਛਿਆ ਜਾਏਗਾ ਕਿ ਇਹਨਾਂ ਲਈ ਕੀ ਕਾਨੂੰਨ ਹੈਗਾ ਕਿ ਇਹ ਢਲ ਜਾਣ ਕਿ ਜੇ ਇਹਨਾਂ ਦਾ ਕਿਤੇ ਪੰਜਾਬ ਦੇ ਪੁਲਿਸ ਦੇ ਮੁਲਾਜ਼ਮ ਨਾਲ ਪੰਗਾ ਪੈ ਗਿਆ ਜਾਂ ਪੰਜਾਬ ਪੁਲਿਸ ਮੁਲਾਜ਼ਮ ਨੇ ਇਹਨਾਂ ਨੂੰ ਕੁੱਟ ਦਿੱਤਾ ਤੇ ਇਹ ਵਿਚਾਰੇ ਹੁਣ ਭੁੱਲ ਜਾਣ ਕਿ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਣਾ। ਜੇ ਇਹਨਾਂ ਨਾਲ ਜਾਤੀ ਸੂਚਕ ਦੀ ਅਟਰੋਸਿਟੀ ਹੁੰਦੀ ਹੈ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਸੀਪੀ ਸਾਹਿਬ ਨੂੰ ਥੋੜ੍ਹੇ ਜਿਹੇ ਸਵਾਲ ਪੁੱਛੇ ਜਾਣਗੇ। ਬਾਕੀ ਸ਼ਹਿਰ ਦੇ ਸੀਪੀ ਸਾਹਿਬ ਜਿਹੜੇ ਆ ਸੂਝਵਾਨ ਹੈਗੇ ਆ, ਉਹਨਾਂ ਨੇ ਮੈਨੂੰ ਲੱਗਦਾ ਕਿ ਜਲਦੀ ਵਿਦਇਨ 24 ਆਵਰਸ ਕਾਰਵਾਈ ਕਰਕੇ ਤੇ ਇਹਨਾਂ ਨੂੰ ਐਫਆਰ ਜਿਸ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜ ਦੇਣਗੇ।